Welcome back to in my new vlog. ਤੇ ਅੱਜ ਇਸ ਵਲੌਗ ਦੇ ਵਿੱਚ ਹੀ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਜੀ Bhai Jaita Ji museum, ਜਿਹਨੂੰ ਜੀ ਆਪਾਂ ਇੰਗਲਿਸ਼ ਕਹਿ ਦਿੰਦੇ Bhai Jaita Ji memorial. ਤੇ ਜੀ ਅੱਜ ਜੀ ਤੁਹਾਨੂੰ ਆਪਾਂ ਉੱਥੇ ਲੈ ਕੇ ਜਾਵਾਂਗੇ ਜੋ ਕਿ ਜੀ ਅਨੰਦਪੁਰ ਸਾਹਿਬ ਦੇ ਵਿੱਚ ਜੀ ਹੈਗਾ ਆ। ਤੇ ਚਲੋ ਜੀ ਚੱਲਦੇ ਆ ਜੀ ਫਿਰ ਹੁਣ ਆਪਾਂ Bhai Jaita Ji museum.
Guys ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਜੀ ਸੜਕ 'ਤੇ ਜੀ ਚੱਲ ਪਏ ਆ। ਦੇਖ ਸਕਦੇ ਹੋ ਜੀ ਤੁਸੀਂ ਰਸਤੇ ਦਾ ਵਿਊ। ਗਾਇਸ, ਵਲੋਗ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜੀ ਜ਼ਰੂਰ ਕਰ ਦਿਓ ਜੀ। ਅੱਜ ਜੀ ਆਪਾਂ ਚੱਲੇ ਆ ਗਾਇਸ Bhai Jaita Ji museum, ਜਿਹਨੂੰ ਜੀ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਆ ਜੀ Bhai Jaita Ji memorial, ਜਿੱਥੇ ਜੀ ਭਾਈ ਜੈਤਾ ਜੀ ਦੇ ਜੀਵਨ ਬਾਰੇ ਸਾਰਾ ਦੱਸਿਆ ਗਿਆ ਆ। ਭਾਈ ਜੈਤਾ ਜੀ ਜੀ ਉਹ ਸਨ ਜਿਨ੍ਹਾਂ ਨੇ ਜੀ ਦਿੱਲੀ ਜਾ ਕੇ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀ ਸੀਸ ਲਿਆਣ ਕੇ ਅਤੇ ਜੀ ਦਿੱਤਾ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿੱਥੇ ਜੀ ਅੱਜ ਜੀ ਦੋ ਗੁਰਦੁਆਰੇ ਆਹਮੋ ਸਾਹਮਣੇ ਹੈਗੇ ਆ। ਇੱਕ ਪਾਸੇ ਜੀ ਹੈਗਾ ਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ, ਦੂਜੇ ਪਾਸੇ ਜੀ ਹੈਗਾ ਹੈ ਗੁਰਦੁਆਰਾ ਗੁਰੂ ਕੇ ਮਹਿਲ ਅਤੇ ਨਾਲ ਜੀ ਲਿਖਿਆ ਹੈ ਭੋਰਾ ਸਾਹਿਬ।
ਗਾਇਸ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਬੱਕਰੀਆਂ ਚਰਾਉਣ ਨਿਕਲੇ ਆ ਜੀ। ਟੋਲ ਗੇਟ ਪੰਜ ਸੌ ਮੀਟਰ ਦੂਰ ਰਹਿ ਗਿਆ ਹੈ ਜੀ ਟੋਲ ਪਲਾਜ਼ਾ, ਦੇਖ ਸਕਦੇ ਹੋ ਜੀ ਤੁਸੀਂ। ਇਸ ਟਾਈਮ ਤਾਂ ਹਾਈਵੇ ਦਾ ਵਿਊ।
ਗਾਇਸ ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਜੀ ਤੁਰ ਪਏ ਆ ਜੀ ਹੁਣ ਟੋਲ ਪਲਾਜ਼ੇ ਤੋਂ। ਬਾਅਦ ਜੀ ਆਪਣਾ ਫਾਸਟੈਗ ਜੀ ਸਕੈਨ ਹੁੰਦੇ ਆ। ਲਓ ਜੀ ਤੁਰ ਪਏ ਆ ਜੀ ਆਪਾਂ ਹੁਣ ਟੋਲ ਪਲਾਜ਼ੇ ਤੋਂ ਅੱਗੇ ਨੂੰ ਜੀ ਆਪਣੀ ਮੰਜ਼ਿਲ ਵੱਲ। ਦੇਖ ਸਕਦੇ ਹੋ ਗਾਇਸ ਤੁਸੀਂ, ਇੱਥੇ ਜੀ ਨਾ ਉੱਧਰੋਂ ਗੇਟ ਬੰਦ ਸੀ, ਫਿਰ ਜੀ ਸਾਨੂੰ ਉੱਪਰੋਂ ਹਾਈਵੇ ਵੱਲ ਆਉਣਾ ਪਿਆ। ਪਤਾ ਨਹੀਂ ਜੀ ਇੱਥੇ ਕਿਹੜੀ ਰਸ਼ ਜਿਹਾ ਸੀ ਜੀ ਪਿੱਛੇ। ਜੇ ਕਿਸੇ ਵੀਰ ਨੂੰ ਪਤਾ ਹੋਵੇ ਜੀ ਇਹ ਕਾਹਦਾ ਰਸ਼ ਹੋਇਆ ਸੀ, ਦੱਸ ਦਿਓ ਜੀ। ਇਹ ਜੀ ਤੁਸੀਂ ਦੇਖ ਸਕਦੇ ਹੋ ਸੜਕ ਪਹਿਲਾਂ ਐਨ ਲਾ ਲਓ ਤੁਸੀਂ, ਇੱਥੇ ਟੋਏ ਟਿੱਬੇ ਬਹੁਤ ਸੀ, ਪਿੱਛੇ ਜੀ ਬਹੁਤ ਵਧੀਆ। ਮੈਂ ਥੋੜ੍ਹੇ ਅੱਗੇ ਜਾ ਕੇ ਕੈਮਰਾ ਔਨ ਕੀਤਾ ਸੀ। ਦੇਖ ਸਕਦੇ ਹੋ ਜੀ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਜੀ ਸੜਕ ਪਹਾੜ ਕੱਟ ਕੇ ਬਣੀ ਆ। ਇੱਥੇ ਵੀ ਜੀ ਬਜਰੀ ਬੁਜਰੀ ਹਜੇ ਪੈਣੀ ਆ। ਦੇਖ ਸਕਦੇ ਹੋ ਜੀ ਤੁਸੀਂ, ਇਹ ਜੀ ਸੜਕ ਇਹਦੀ ਸੜਕ ਜੀ ਸਿੱਖਾਂ ਨੇ ਸੇਵਾ ਕੀਤੀ ਹੈ ਸੜਕ ਬਣਾਉਣ ਦੇ ਵਿੱਚ। ਅੱਗੇ ਜੀ ਹੈਗਾ ਹੈ ਡੇਰਾ ਵੀ, ਤੁਹਾਨੂੰ ਜੀ ਮੈਂ ਦਿਖਾਊਂਗਾ। ਦੇਖ ਸਕਦੇ ਹੋ ਜੀ ਤੁਸੀਂ।
ਕਿੰਨੀ ਵਧੀਆ ਜੀ ਸੜਕ ਬਣੀ ਆ। ਪਿੱਛੇ ਜੀ ਸੀਗੀ, ਇੱਥੇ ਤਾਂ ਚਲੋ ਜੀ ਹਜੇ ਬਜਰੀ ਪੈਣੀ ਆ। ਉੱਥੇ ਜੀ ਮੈਂ ਕੈਮਰਾ ਔਨ ਕਰਨਾ ਭੁੱਲ ਗਿਆ ਸੀ। ਦੇਖ ਸਕਦੇ ਜੀ ਤੁਸੀਂ। ਜੀ ਇਹ ਜਿਹੜਾ ਕੈਮਰਾ ਸ਼ਾਇਦ ਜੀ ਤੁਹਾਨੂੰ ਵੀਡੀਓ ਦੇਖਣ ਦੇ ਵਿੱਚ ਜੀ ਥੋੜ੍ਹੀ ਤਕਲੀਫ ਹੁੰਦੀ ਹੋਵੇ, ਕਿਉਂਕਿ ਜੀ ਕੈਮਰਾ ਚੰਗੀ ਤਰ੍ਹਾਂ ਨਹੀਂ ਜੀ ਇਸ ਵੀਡੀਓ ਰਿਕਾਰਡ ਹੁੰਦੀ ਆ, ਹਿਲਦੀ ਪਈ ਆ ਜੀ ਵੀਡੀਓ। ਉਸ ਗੱਲ ਦੀ ਜੀ ਮੈਂ ਮਾਫੀ ਚਾਹੁੰਦਾ ਹਾਂ ਤੁਹਾਡੇ ਤੋਂ। ਦੇਖ ਸਕਦੇ ਹੋ ਗਾਇਸ ਤੁਸੀਂ। ਪਹਿਲਾਂ ਜੀ ਬਹੁਤ ਖਰਾਬ ਸੀ ਇਹ ਰੋਡ, ਹੁਣ ਜੀ ਫਿਰ ਵੀ ਸਹੀ ਬਣ ਗਿਆ ਅੱਗੇ ਨਾਲੋਂ। ਪਹਿਲਾਂ ਤਾਂ ਜੀ ਰੋਡ ਬਹੁਤ ਖਰਾਬ ਸੀ। ਦੇਖ ਸਕਦੇ ਹੋ ਜੀ ਗਾਇਸ ਤੁਸੀਂ। ਪਹਾੜਾਂ ਦੇ ਲਾਗੇ ਜੀ ਥੋੜ੍ਹੀ ਜਿਹੀ ਜਗ੍ਹਾ ਵੀ ਛੱਡੀ ਹੈ, ਜੇ ਲੈਂਡਸਲਾਈਡ ਹੋਵੇ ਤਾਂ ਸਾਰਾ ਫਿਰ ਉੱਚ ਜਾਵੇ ਜਿੰਨਾ ਮੇਰੇ ਹਿਸਾਬ ਨਾਲ ਤਾਂ ਜੀ, ਇਸ ਕਰਕੇ ਜੀ ਇੱਧਰ ਜਗ੍ਹਾ ਖਾਲੀ ਛੱਡੀ ਆ। ਬਾਕੀ ਜੀ ਤੁਸੀਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਮੇਰੇ ਤੋਂ ਜੀ ਵਲੋਗ ਬਣਾਉਂਦੇ ਕੁਛ ਗਲਤ ਗੱਲ ਕਹਿ ਗਏ ਕਹਿ ਹੋ ਗਈ ਹੋਵੇ ਤੇ ਜੀ ਉਸ ਗੱਲ ਦੀ ਜੀ ਮੈਂ ਮਾਫੀ ਚਾਹੁੰਦਾ ਹਾਂ। ਦੇਖ ਸਕਦੇ ਹੋ ਗਾਇਸ ਤੁਸੀਂ ਰਸਤੇ ਦਾ ਵਿਊ। ਦੇਖ ਸਕਦੇ ਹੋ ਜੀ ਗਾਇਸ ਤੁਸੀਂ, ਜੇਸੀਬੀ ਜੀ ਇੱਕ ਲੱਗੀ ਹੋਈ ਆ। ਪੈ ਚੁੱਕੇ ਹਾਂ ਜੀ ਆਪਾਂ ਸੜਕ 'ਤੇ। ਦੇਖ ਸਕਦੇ ਹੋ ਜੀ ਤੁਸੀਂ ਵਿਊ ਜੀ, ਕਿੰਨੀ ਵਧੀਆ ਜੀ ਸੜਕ ਬਣੀ ਹੋਈ ਆ। ਆਪਾਂ ਹੁਣ ਥੋੜ੍ਹੀ ਕੁ ਦੇਰ ਦੇ ਵਿੱਚ ਗਾਇਸ ਪਹੁੰਚ ਜਾਣਾ ਹੈ ਜੀ Bhai JAITA Ji museum. ਪੰਦਰਾਂ ਵੀਹ ਮਿੰਟ ਦਾ ਜੀ ਰਸਤਾ ਰਹਿ ਗਿਆ ਹੈ। ਅੱਗੇ ਜਾ ਕੇ ਜੀ ਆਪਾਂ ਲੋਕੇਸ਼ਨ ਲਾਵਾਂਗੇ, ਕਿਉਂਕਿ ਅੱਗੇ ਜੀ ਆਪਾਂ ਨੂੰ ਰਾਹ ਨਹੀਂ ਪਤਾ ਜੀ ਐਗਜ਼ੈਕਟਲੀ ਜੀ ਕਿੱਥੇ ਹੈਗਾ ਆ ਜੀ ਮਿਊਜ਼ੀਅਮ। ਬਾਕੀ ਜੀ ਜੇ ਜੀ ਤੁਸੀਂ ਪਹਿਲਾਂ Bhai JAITA Ji museum ਗਏ ਆ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਵਲੋਗ ਨੂੰ ਜੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਹਨਤ ਬਹੁਤ ਲੱਗਦੀ ਹੈ ਜੀ ਵਲੋਗ ਬਣਾਉਣ ਵੇਲੇ। ਦਰਿਆ ਦੇ ਵਿੱਚ ਜੀ ਦੇਖ ਸਕਦੇ ਹੋ ਜੀ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਜੀ ਹੈਗਾ ਹੈ ਦਰਿਆ ਦੇ ਵਿੱਚ, ਦੇਖ ਸਕਦੇ ਹੋ ਜੀ ਤੁਸੀਂ। ਲਾ ਲਈ ਹੈ ਜੀ ਹੁਣ ਆਪਾਂ ਲੋਕੇਸ਼ਨ Bhai JAITA Ji memorial.
ਦੇਖ ਸਕਦੇ ਹੋ ਜੀ ਤੁਸੀਂ, ਹਲਕਾ ਹਲਕਾ ਜਿਹਾ ਆਪਾਂ ਨੂੰ ਜੀ ਟ੍ਰੈਫਿਕ ਮਿਲਿਆ ਆ। ਪਹੁੰਚ ਚੁੱਕੇ ਆ ਗਾਇਸ ਹੁਣ ਜੀ ਆਪਾਂ ਭਾਈ ਜੈਤਾ ਜੀ ਅਜਾਇਬ ਘਰ, Bhai Jaita Ji memorial. ਦੇਖ ਸਕਦੇ ਹੋ ਜੀ ਤੁਸੀਂ, ਅੰਗਰੇਜ਼ੀ 'ਚ ਕਹਿੰਦੇ ਜੀ Bhai Jaita Ji memorial ਅਤੇ ਜੀ ਕਹਿੰਦੇ ਆ ਜੀ ਪੰਜਾਬੀ ਦੇ ਵਿੱਚ ਜੀ ਕਹਿੰਦੇ ਭਾਈ ਜੈਤਾ ਜੀ ਅਜਾਇਬ ਘਰ। ਦੇਖ ਸਕਦੇ ਹੋ ਜੀ ਤੁਸੀਂ, ਜਿੱਦਾਂ ਜੀ ਆਪਾਂ ਅੰਦਰ ਐਂਟਰੀ ਕਰਦੇ ਆ, ਆਪਾਂ ਨੂੰ ਜੀ ਮੂਲ ਮੰਤਰ ਸਾਹਿਬ ਦਾ ਪਾਠ ਅਤੇ ਜੀ ਆਪਣੇ ਗੁਰੂ ਸਾਹਿਬਾਨਾਂ ਦੀਆਂ ਜੀ ਤਸਵੀਰਾਂ ਦੇਖਣ ਨੂੰ ਜੀ ਮਿਲਦੀਆਂ ਆ। ਪਰ ਇੱਥੇ ਜੀ ਵੀਡੀਓ ਬਣਾਉਣੀ ਅਲਾਊਡ ਹੈ ਨਹੀਂ ਗੀ। ਪੂਰੇ ਅਜਾਇਬ ਘਰ 'ਚ ਜੀ ਸਾਡੇ ਤੋਂ ਜੀ ਜਿੰਨੀਆਂ ਜਿੰਨੀਆਂ ਜੀ ਕਲਿੱਪਾਂ ਲਈਆਂ ਗਈਆਂ, ਅਸੀਂ ਜੀ ਤੁਹਾਨੂੰ ਲੈ ਕੇ ਅਤੇ ਦਿਖਾ ਰਹੇ ਹਾਂ ਜੀ ਭਾਈ ਜੈਤਾ ਜੀ ਅਜਾਇਬ ਘਰ। ਮੈਂ ਜੀ ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਦਾ ਆ, ਭਾਈ ਜੈਤਾ ਜੀ ਜੀ ਉਹ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਨੇ ਜੀ ਦਿੱਲੀ ਜਾ ਕੇ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀ ਸੀਸ ਲਿਆਂਦਾ ਸੀ ਜੀ। ਬਹੁਤ ਮੁਸ਼ਕਿਲਾਂ ਪਾਰ ਕਰਕੇ ਜੀ ਉਹਨਾਂ ਨੇ ਸੀਸ ਅਨੰਦਪੁਰ ਸਾਹਿਬ ਲਿਆਣ ਕੇ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ ਦਿੱਤਾ ਸੀ। ਅਤੇ ਉੱਥੇ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵੀ ਜੀ ਅਨੰਦਪੁਰ ਸਾਹਿਬ ਦੇ ਵਿੱਚ ਜੀ ਸਥਾਪਿਤ ਹੈਗਾ ਆ ਜੀ। ਜੇ ਤੁਸੀਂ ਪਹਿਲਾਂ ਜੀ ਉਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਜੀ ਤੁਸੀਂ ਸਾਰੀਆਂ ਤਸਵੀਰਾਂ ਦੇ ਰਾਹੀਂ ਜੀ ਇੱਥੇ ਭਾਈ ਜੈਤਾ ਜੀ ਦਾ ਬਾਰੇ ਜੀ ਦੱਸਿਆ ਗਿਆ ਹੈ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਬਾਰੇ ਵੀ ਜੀ ਦੇਖ ਸਕਦੇ ਹੋ ਜੀ ਤੁਸੀਂ। ਭਾਈ ਕਲਿਆਣਾ ਜੀ, ਭਾਈ ਸੁਖਭਾਨ ਜੀ, ਭਾਈ ਜਸਵਾਨ ਜੀ, ਦੇਖ ਸਕਦੇ ਹੋ ਜੀ ਤੁਸੀਂ। ਅੰਗਰੇਜ਼ੀ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਜੀ ਇਹ ਲਿਖਿਆ ਹੋਇਆ ਆ। ਆਹ ਦੇਖ ਸਕਦੇ ਹੋ ਜੀ ਤੁਸੀਂ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀ ਫੋਟੋ ਲੱਗੀ ਆ। ਆਖੋ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇਖ ਸਕਦੇ ਹੋ ਜੀ ਏ ਆਈ ਦੇ ਰਾਹੀਂ ਕਿੰਨੀ ਪਿਆਰੀ ਪਿਕਚਰ ਜੀ ਬਣਾਈ ਗਈ ਆ। ਜੇ ਤੁਹਾਨੂੰ ਇਹ ਪਿਕਚਰ ਜੀ ਲੈ ਵਧੀਆ ਲੱਗੀ, ਕਮੈਂਟ ਕਰਕੇ ਜੀ ਤੁਸੀਂ ਜ਼ਰੂਰ ਦੱਸਿਓ। ਇੱਥੇ ਜੀ ਭਾਈ ਜੈਤਾ ਜੀ ਦੇ ਜ ਜੀ ਦੇ ਜੀ ਬਚਪਨ ਬਾਰੇ ਜੀ ਸਾਰਾ ਕੁਝ ਦੱਸਿਆ ਗਿਆ ਆ ਜੀ, ਪੰਜਾਬੀ ਦੇ ਵਿੱਚ ਵੀ ਆ ਜੀ ਅਤੇ ਅੰਗਰੇਜ਼ੀ ਦੇ ਵਿੱਚ ਵੀ ਆ ਜੀ। ਇੱਥੇ ਜੀ ਉਹਨਾਂ ਦੇ ਜੀ ਸ਼ਸਤਰ ਰੱਖੇ ਆ ਅਤੇ ਨਾਲ ਜੀ ਉਹਨਾਂ ਦੇ ਬਾਰੇ ਜੀ ਨੌਲੇਜ ਵੀ ਜੀ ਵੀ ਦਿੱਤੀ ਗਈ ਆ। ਦੇਖ ਸਕਦੇ ਹੋ ਜੀ ਐਨ ਕੱਲੀ ਕੱਲੀ ਚੀਜ਼ ਜੀ ਮੇਰੇ ਤੋਂ ਮੈਂ ਤੁਹਾਨੂੰ ਦਿਖਾਈ ਆ ਜੀ, ਜਿੰਨੀ ਜੀ ਮੇਰੇ ਤੋਂ ਦਿਖਾਈ ਗਈ ਆ। ਦੇਖ ਸਕਦੇ ਹੋ ਜੀ ਤੁਸੀਂ ਉਹਨਾਂ ਸ਼ਸਤਰ। ਵੀਡੀਓ ਨੂੰ ਜੀ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਜੀ ਚੈਨਲ ਸਬਸਕ੍ਰਾਈਬ ਜੀ ਜ਼ਰੂਰ ਕਰ ਦਿਆ ਕਰੋ। ਦੇਖ ਸਕਦੇ ਜੀ ਤੁਸੀਂ ਕਿੰਨਾ ਪਿਆਰਾ ਦ੍ਰਿਸ਼ ਜੀ ਬਣਾਇਆ ਗਿਆ ਆ, ਬਿਲਕੁਲ ਜੀ ਰੀਅਲ ਲੱਗਦਾ ਦੇਖਣ ਦੇ ਵਿੱਚ। ਦੇਖ ਸਕਦੇ ਹੋ ਜੀ ਤੁਸੀਂ, ਕਹਿ ਸਕਦਾ ਕੋਈ ਜੀ ਫੇਕ ਆ।
ਬਹੁਤ ਵਧੀਆ ਜੀ ਇਹ 'ਚ ਕਲਾਕਾਰੀ ਜੀ ਕੀਤੀ ਗਈ ਆ, ਦੇਖ ਸਕਦੇ ਹੋ ਜੀ ਤੁਸੀਂ। ਬਾਕੀ ਜੀ ਜੇ ਤੁਹਾਨੂੰ ਸਾਡਾ ਜੀ ਅੱਜ ਦਾ ਵਲੋਗ ਵਧੀਆ ਲੱਗਾ ਜੀ, ਕਮੈਂਟ ਕਰਕੇ ਜੀ ਜ਼ਰੂਰ ਦੱਸ ਦਿਓ। ਅਤੇ ਜੀ ਨੈਕਸਟ ਵਲੋਗ ਜੀ ਅਸੀਂ ਕਿਹੜੇ ਟੋਪਿਕ 'ਤੇ ਲੈ ਕੇ ਆਈਏ, ਕਮੈਂਟ ਜੀ ਜ਼ਰੂਰ ਕਰ ਦਿਓ ਨੀਚੇ। ਦੇਖ ਸਕਦੇ ਜੀ। ਕਰਦੇ ਆ ਜੀ ਫਿਰ ਆਪਾਂ ਇਸ ਦੇ ਨਾਲ ਜੀ ਆਪਣੇ ਅੱਜ ਦੇ ਵਲੋਗ ਨੂੰ ਜੀ ਐਂਡ। ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਆਪਾਂ ਆਪਣੇ ਨੈਕਸਟ ਵਲੋਗ ਦੇ ਵਿੱਚ। ਵਲੋਗ ਨੂੰ ਜੀ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਜੀ ਚੈਨਲ ਸਬਸਕ੍ਰਾਈਬ ਜੀ ਜ਼ਰੂਰ ਕਰ ਦਿਓ ਜੀ। ਇੱਕ ਵਾਰੀ ਫਿਰ ਤੋਂ ਜੀ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਜੀ ਹਾਈਲਾਈਟ ਦੇ ਵਿੱਚ ਜੀ ਦਿਖਾਤੀਆਂ ਆ। ਚਲੋ ਜੀ, ਮਿਲਦੇ ਆ ਜੀ ਫਿਰ ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ।
ਤੇ ਗਾਇਜ਼, ਆਪਾਂ ਜੀ ਤੁਹਾਨੂੰ ਮਿਊਜ਼ੀਅਮ ਹੁਣ ਦਿਖਾਤਾ ਆ। ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜੀ ਜਰੂਰ ਕਰ ਦਿਓ। ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ।